ਦੇਖੋ, ਕੋਈ ਮੰਨੇ ਚਾਹੇ ਨਾ ਮੰਨੇ, ਆਪਾਂ ਤਾਂ ਕੌਡੀ ਕੌਡੀ ਮੰਨ ਗਏ। ਲੋਕ ਤਾਂ ਉਹੀ ਕਹੀ ਜਾਂਦੇ ਨੇ ਬਦਲਾਅ ਤਾਂ ਆਇਆ ਹੈ। ਪਹਿਲਾਂ ਤਾਂ ਹਲੇ ਗੱਲ ਮਾੜੀ ਜੀ ਸ਼ੱਕ ਸ਼ੁਬੇ ਜਿਹੇ 'ਚ ਤੀ, ਕੱਲ ਦੀ ਨਾਭੇ ਕਣੀਓ ਤਾਂ ਗੱਲ ਜਮਾ ਖਾਨੇ 'ਚ ਪੈਣ ਲੱਗ ਪਈ। ਕਾਲੀਆਂ ਕਾਂਗਰਸੀਆਂ ਦੇ ਰਾਜ 'ਚ ਤਾਂ ਪੰਜਾਬ ਦੀ ਧਰਤੀ ਦਾਣੇ ਵੀ ਦੇਣੋਂ ਹਟ ਗਈ ਤੀ, ਝਾੜੂ ਵਾਲਿਆਂ ਦੇ ਰਾਜ 'ਚ ਉਹੀ ਧਰਤੀ ਟਰਾਲੀਆਂ ਦੇਣ ਲੱਗ ਪਈ। ਉਹੀ ਲੱਗ ਜਾਂਦੇ ਉਹ ਖਾ ਕੇ ਸਾਗ ਨਾਲ ਮਿੱਸੀਆਂ ਰੋਟੀਆਂ ਧਰਨੇ ਲਾਣ। ਨਾ ਹੋਰ ਅਗਲੇ ਬਦਲਾਅ ਦੇ ਤੁਹਾਨੂੰ ਹੁਣ ਸਿੰਗ ਲਾ ਕੇ ਦਿਖਾਣ। ਐਂ ਤਾਂ ਸਾਨੂੰ ਰੱਜੇ ਨਹੀਂ ਆਉਂਦਾ, ਜਿੰਨਾ ਮਿਲੀ ਜਾਂਦਾ ਉਨੀ ਗਾਹਾਂ ਨੀਤਾਂ ਗਿਰਦੀਆਂ ਨੇ। ਉਹੀ ਖਾਂਦੇ ਪੀਂਦੇ ਲੱਤਾਂ ਮਾਰਦੇ ਹੋ, ਮਾਰੀ ਜਾਓ, ਘਾਟ ਕਿਹੜੀ ਗੱਲ ਦੀ ਐ? ਪਹਿਲਾਂ ਵਾਲੀਆਂ ਸਰਕਾਰਾਂ 'ਚ ਸਾਲ ਬਾਅਦ ਭਾਅ ਵੀ ਨਹੀਂ ਮਿਲਦਾ ਸੀ, ਹੁਣ ਵਾਲੀ 'ਚ ਪੰਜ ਪੰਜ ਮਿੰਟਾਂ 'ਚ ਤੇਈ ਤੇਈ ਫਸਲਾਂ ਤੇ ਐਮਐਸਪੀਆਂ ਵੀ ਮਿਲਦੀਆਂ ਨੇ। ਤੁਸੀਂ ਪਟਿਆਲੇ ਸੰਗਰੂਰ ਵਾਲੇ ਉਹੀ ਪਿੱਟੀ ਗਏ ਹੁਣ ਤੱਕ, ਹਾਏ ਕਾਲੀਆਂ ਨੇ ਸਾਤੋਂ ਦੂਰ ਕਰਕੇ ਮੰਡੀ ਗੋਬਿੰਦਗੜ੍ਹ ਲੋਹੇ ਦੀ ਕਰਤੀ, ਹਾਏ ਕਾਂਗਰਸੀਆਂ ਨੇ ਸਾਤੋਂ ਦੂਰ ਕਰਕੇ ਗੋਬਿੰਦਗੜ੍ਹ ਮੰਡੀ ਲੋਹੇ ਦੀ ਕਰਤੀ। ਤੁਹਾਨੂੰ ਕਿਹਾ ਤੀ ਵੀ ਥੋੜਾ ਜਿਹਾ ਟਾਈਮ ਦਿਓ, ਆਹ ਚੱਕੋ ਵੰਡੋ ਲੱਡੂ। ਉੱਥੇ ਤਾਂ ਮੋਟੇ ਲੋਹੇ ਦਾ ਕੰਮ ਹੈ, ਇੱਧਰ ਅਗਲਿਆਂ ਨੇ ਨਾਭੇ 'ਚ ਸਿੱਧੀ ਟਰਾਲੀਆਂ ਦੀ ਖਾਣ ਕੱਢਤੀ। ਐਵੇਂ ਫਾਇਦਾ ਕੋਈ ਤੜਕੀ ਤੜਕੀ ਬਦੇ ਮਖੌਲ ਕਰਨ ਬੈਠ ਜਾਂਦੇ ਹੋ। ਨਾਲੇ ਇਹ ਬਾਦਲ ਕੈਪਟਨ ਥੋੜੀ ਨੇ ਵੀ ਲੋਕਾਂ ਦੇ ਹੱਕਾਂ ਦੇ ਅਰੂਸਾ ਹੋਰਾਂ ਨੂੰ ਸੀਤਾਫਲ ਖਵਾ ਦੇਣਗੇ। ਇਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਮਰਦੇ ਨੇ। ਉਹੀ ਚੋਰ ਚੋਰ ਕਹੀ ਜਾਣਾ, ਕਹੀ ਜਾਓ, ਤੁਹਾਡੀ ਮਰਜ਼ੀ ਹੈ। ਅਗਲੇ ਧਰਨਿਆਂ 'ਚੋਂ ਸਮਾਨ ਇਕੱਠਾ ਕਰ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਖਣਿਜ ਪਦਾਰਥ ਤਿਆਰ ਕਰਦੇ ਨੇ। ਸਾਨੂੰ ਬੁੱਝੜ ਲੋਕਾਂ ਨੂੰ ਭਵਿੱਖ ਦੇ ਵਿਕਾਸ ਤਾਂ ਤਾਂ ਦਿਖਣ ਜੇ ਕਿਤੇ ਆ ਕੇ ਨਾਭੇ ਗੇੜਾ ਲਾਈਏ। ਹੋਰ ਹੁਣ ਸਾਨੂੰ ਦੂਰ ਬੈਠਿਆਂ ਨੂੰ ਵਿਕਾਸ ਦੁਰਾਬੀਨ ਲਾ ਕੇ ਦਿਖਾਈਏ। ਕੱਲੀ ਆ ਟਰਾਲੀਆਂ ਟਰਾਲੀਆਂ ਵਾਲੀ ਤਰੱਕੀ ਨਹੀਂ ਕਰ ਰਿਹਾ ਨਾਭਾ, ਸਾਰੇ ਤਰ੍ਹਾਂ ਦੀ ਤਰੱਕੀ ਦਾ ਭੁਚਾਲ ਲਿਆਉਂਦਾ ਹੈ। ਗਊਆਂ ਰਾਸ਼ਟਰੀ ਪੰਛੀ ਇੱਥੇ ਬਣਦੀਆਂ ਨੇ। ਬਾਕੀ ਐਮਐਲਏ ਵਰਗੇ ਕੱਪੜੇ ਪਾਉਣ ਨਾਲ ਵਿਕਾਸ ਦੀਆਂ ਲਹਿਰਾਂ ਇੱਥੋਂ ਚੱਲਦੀਆਂ ਨੇ। ਸਾਡੇ ਲੋਕਾਂ ਨੂੰ ਅਕਲੇ ਨਹੀਂ ਹੈਗੀ ਯਾਰ ਬੰਦਿਆਂ ਨੂੰ ਪਰਖਣ ਦੀ। ਕੱਲ ਇੱਕ ਅਕਾਲੀ ਖੁੰਡ ਤੇ ਆ ਕੇ ਜਿਉਂ ਲੱਗਿਆ ਭਕਾਈ ਮਾਰਨ, ਕਹਿੰਦਾ ਘੋਰ ਕਲਯੁਗ ਆ ਗਿਆ ਜੀ, ਤੁਸੀਂ ਦੇਖੋ ਝਾੜੂ ਵਾਲਿਆਂ ਨੇ ਨਾਭੇ 'ਚ ਟਰਾਲੀਆਂ ਦੱਬੀਆਂ ਹੋਈਆਂ ਤੀਆਂ। ਮੈਂ ਕਰੀ ਫਿਰ ਉਹਦੀ ਝੰਡ ਪਰੇਡ। ਮਹਾ ਕਿਉਂ ਯਾਰ ਅਗਲਿਆਂ ਦੀ ਇਮਾਨਦਾਰੀ ਦੇ ਖਿਲਾਫ ਅਫਵਾਹਾਂ ਫੈਲਾਈ ਜਾਂਦੇ ਹੋ, ਤੁਹਾਨੂੰ ਕੰਮ ਹੈ ਹੋਰ ਕੋਈ? ਉਹ ਤਾਂ ਬਾਦਲਾਂ ਵਾਲਾ ਸੁੱਖ ਵਿਲਾਸ ਢਾਹ ਕੇ ਇੱਟਾਂ ਲਿਆਉਣ ਵਾਸਤੇ ਰੱਖੀਆਂ ਹੋਈਆਂ ਤੀਆਂ।
ਮੈਂ ਇਹ ਗੱਲਾਂ ਐਵੇਂ ਥੋੜੀ ਕਹਿਣਾ, ਇਹਦੇ ਸਬੰਧ 'ਚ ਜਾਣਕਾਰੀ ਇੱਕ ਭਮੱਕੜ ਤੋਂ ਲੈ ਕੇ ਆਇਆ। ਉਹ ਕਹਿੰਦਾ ਯਾਰ ਕੱਖ ਨਹੀਂ ਹੈਗਾ, ਐਵੇਂ ਸਾਨੂੰ ਬਦਨਾਮ ਕਰਨ ਦੀਆਂ ਚਾਲਾਂ ਨੇ, ਇਹ ਸਾਰੀਆਂ ਵੀਡੀਓ ਵਿਰੋਧੀ A I ਨਾਲ ਬਣਾ ਕੇ ਦਿਖਾਉਂਦੇ ਨੇ। ਅਸੀਂ ਗਰੀਬ ਟਰਾਲੀਆਂ ਕਾਹਦੇ ਮਗਰ ਪਾ ਕੇ ਲਿਆਵਾਂਗੇ ਭਲਾ? ਸਾਡੇ ਤਾਂ ਐਮਐਲਏ ਵੀ ਵਿਧਾਨ ਸਭਾ 'ਚ ਸਾਈਕਲ ਤੇ ਜਾਂਦੇ ਨੇ। ਭਗਵੰਤ ਮਾਨ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਵੀ ਸੰਗ ਜੇ ਖੜਕ ਦੇ ਨਾਲ ਇੱਕ ਵੀਡੀਓ ਬਣਾ ਕੇ ਤੁਸੀਂ ਵੀ ਲੋਕਾਂ ਨੂੰ ਸਮਝਾ ਦਿਓ। ਬੀਜੇਪੀ ਵਾਲਿਆਂ ਵਾਂਗੂ ਤੁਸੀਂ ਵੀ ਗਲ ਸਾਰਾ ਕੰਮ A I ਦੇ ਪਾ ਕੇ ਪੈਂਡਾ ਛਡਾ ਦਿਓ।